ਨਿਊਜ਼ੀਲੈਂਡ ਦੀ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ, ਸਕੂਲਾਂ ਤੇ ਟ੍ਰੀਟੀ ਆਫ ਵਾਈਟਾਂਗੀ ਦੀ ਪਾਬੰਦੀ ਹੁਣ ਨਹੀਂ ਰਹੇਗੀ। ਇਸ ਐਲਾਨ ਨੇ ਸਕੂਲ ਬੋਰਡ, ਅਧਿਆਪਕ, ਪ੍ਰਿੰਸੀਪਲ ਸਮੇਤ ਸਿੱਖਿਆ ਸੰਬੰਧੀ ਸੰਸਥਾਵਾਂ ਨੂੰ ਹੈਰਾਨ ਕਰ ਦਿੱਤਾ ਹੈ। ਕਈਆਂ ਨੇ ਇਸ ਫੈਸਲੇ ਨੂੰ ਸਮਾਜਿਕ ਏਕਤਾ ਲਈ ਖਤਰਾ ਕਰਾਰ ਦਿੱਤਾ ਹੈ। ਪਹਿਲਾਂ ਸਰਕਾਰ ਇਸ ਸ਼ਰਤ ਦੇ ਸ਼ਬਦ ਬਦਲਣ ਦੀ ਤਿਆਰੀ ਕਰ ਰਹੀ ਸੀ, ਪਰ ਹੁਣ ਇਸ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਹੈ। ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਦਾ ਕਹਿਣਾ ਹੈ ਕਿ ਤੇ ਰੀਤੀ ਦੀ ਜ਼ਿੰਮੇਵਾਰੀ ਕਰਾਊਨ ਦੀ ਹੈ, ਨਾ ਕਿ ਸਕੂਲਾਂ ਦੀ। ਉਹਨਾਂ ਨੇ ਕਿਹਾ ਹੈ ਕਿ ਸਕੂਲਾਂ ਨੂੰ ਸਾਫ਼ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ ਕਿ ਮੌਰੀ ਵਿਦਿਆਰਥੀਆਂ ਲਈ ਬਰਾਬਰੀ ਦੇ ਨਤੀਜੇ ਤੇ ਰਿਓ ਮੌਰੀ ਸਿਖਾਉਣਾ ਅਤੇ ਸੱਭਿਆਚਾਰਕ ਸਮਝ ਯਕੀਨੀ ਬਣਾਉਣ, ਪਰ ਤਰੀਤੀ ਦੀਆਂ ਸ਼ਰਤਾਂ ਦੀ ਵਿਆਖਿਆ ਕਰਨਾ ਉਹਨਾਂ ਦਾ ਕੰਮ ਨਹੀਂ ਹੈ, ਇਹ ਜ਼ਿੰਮੇਵਾਰੀ ਮੇਰੀ ਹੈ। ਹੁਣ ਤੱਕ ਕਾਨੂੰਨ ਅਨੁਸਾਰ ਸਕੂਲਾਂ ਨੂੰ ਆਪਣੀ ਨੀਤੀ ਅਤੇ ਸਿਲੇਬਸ 'ਚ ਮਾਓਰੀ ਰਿਵਾਇਤਾਂ, ਗਿਆਨ ਅਤੇ ਭਾਸ਼ਾ ਦਿਖਾਉਣੀ ਲਾਜ਼ਮੀ ਸੀ, ਪਰ ਹੁਣ ਇਹ ਸ਼ਰਤ ਹਟਾ ਦਿੱਤੀ ਗਈ ਹੈ। ਇਸ ਤੇ NZ ਸਕੂਲ ਬੋਰਡ ਐਸੋਸੀਏਸ਼ਨ ਦੇ ਪ੍ਰਧਾਨ ਮੈਰੇਡਿਥ ਕੈਨੇਟ ਨੇ ਕਿਹਾ ਹੈ ਕਿ ਇਸ ਨਾਲ ਸਕੂਲ ਬੋਰਡ ਦੀ ਕਰਾਊਨ ਵਜੋਂ ਕਾਨੂੰਨੀ ਭੂਮਿਕਾ ਕਮਜ਼ੋਰ ਹੋਵੇਗੀ। ਮਾਓਰੀ ਵਿਦਿਆਰਥੀਆਂ ਦੇ ਨਤੀਜੇ ਸਮਝਣ ਅਤੇ ਇਤਿਹਾਸ ਅਤੇ ਤਰੀਤੀ ਜਾਣਨਾ ਜ਼ਰੂਰੀ ਹੈ। ਇਹ ਫੈਸਲਾ ਨੁਕਸਾਨਦਾਇਕ ਹੈ। ਪ੍ਰਿੰਸੀਪਲ ਫੈਡਰੇਸ਼ਨ ਨੇ ਕਿਹਾ ਹੈ ਕਿ ਬਿਨਾਂ ਇਸ ਸ਼ਰਤ ਦੇ ਮਾਓਰੀ ਭਾਸ਼ਾ ਦੇ ਇਤਿਹਾਸ ਤੇ ਅਟੈਕ ਦੇ ਰਾਹ ਖੁੱਲ੍ਹ ਜਾਣਗੇ। ਬਿਨਾਂ ਕਾਨੂੰਨੀ ਜ਼ਿੰਮੇਵਾਰੀ ਦਬਾਅ ਬਣੇਗਾ ਤੇ ਮਾਓਰੀ ਕੰਟੈਂਟ ਹਟਾਇਆ ਜਾਵੇ। ਅਧਿਆਪਕ ਯੂਨੀਅਨ NZEI ਨੇ ਸਰਕਾਰ ਤੇ ਸਿੱਖਿਆ ਤੋਂ ਤਰੀਤੀ ਅਤੇ ਮੌਰੀ ਤੱਤ ਕੱਟਣ ਦੇ ਦੋਸ਼ ਲਗਾਏ ਹਨ। ਇਸ ਤੇ ਐਕਟ ਪਾਰਟੀ ਦੇ ਲੀਡਰ ਡੇਵਿਡ ਸੈਮੋਰ ਨੇ ਇਸ ਨੂੰ ਸਿੱਖਿਆ ਲਈ ਵੱਡੀ ਜਿੱਤ ਕਰਾਰ ਦਿੱਤਾ ਹੈ। ਉਹ ਕਹਿੰਦੇ ਹਨ ਕਿ ਸਕੂਲ ਆਪਣੀ ਮਰਜ਼ੀ ਦੇ ਨਾਲ ਮਾਓਰੀ ਕੰਟੈਂਟ ਸਿਖਾ ਸਕਣਗੇ, ਪਰ ਕਾਨੂੰਨੀ ਮਜਬੂਰੀ ਹੁਣ ਨਹੀਂ ਹੋਵੇਗੀ। ਸੈਮੋਰ ਦਾ ਕਹਿਣਾ ਹੈ ਕਿ ਕਈ ਮਾਪਿਆਂ ਨੂੰ ਲੱਗਦਾ ਹੈ ਕਿ ਬੱਚਿਆਂ ਦੀ ਸਿੱਖਿਆ ਵਿੱਚ ਮਾਓਰੀ ਸਮੱਗਰੀ ਬੇਹੱਦ ਵੱਧ ਗਈ ਹੈ, ਸਤਿਕਾਰ ਅਤੇ ਸੰਤੁਲਨ ਵੀ ਹੋਣਾ ਚਾਹੀਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਉਹ ਮੌਰੀ ਨਤੀਜਿਆਂ ਤੇ ਧਿਆਨ ਦੇਵੇਗੀ, ਪਰ ਵਿਰੋਧੀਆਂ ਨੂੰ ਡਰ ਹੈ ਕਿ ਫੈਸਲਾ ਮੌਰੀ ਭਾਸ਼ਾ, ਸੱਭਿਆਚਾਰ ਅਤੇ ਇਤਿਹਾਸ ਨੂੰ ਸਿੱਖਿਆ ਪ੍ਰਣਾਲੀ ਤੋਂ ਪਿੱਛੇ ਧੱਕ ਦੇਵੇਗਾ। ਸਿੱਖਿਆ ਖੇਤਰ ਵਿੱਚ ਇਸ ਫੈਸਲੇ ਨੂੰ ਲੈ ਕੇ ਤਰਕ ਵੀ ਜਾਰੀ ਹੈ ਅਤੇ ਵਿਰੋਧ ਵੀ, ਪਰ ਰੀਤੀ ਨੂੰ ਸਕੂਲ ਪ੍ਰਣਾਲੀ ਤੋਂ ਹਟਾਉਣਾ ਵਿਦਿਆਰਥੀਆਂ ਲਈ ਫਾਇਦੇਮੰਦ ਹੋਵੇਗਾ ਜਾਂ ਨੁਕਸਾਨਦੇਹ, ਇਹ ਆਉਣ ਵਾਲਾ ਸਮਾਂ ਸਪਸ਼ਟ ਕਰੇਗਾ। ਨਿਊਜ਼ੀਲੈਂਡ ਦੀ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ, ਸਕੂਲਾਂ ਤੇ ਟ੍ਰੀਟੀ ਆਫ ਵਾਈਟਾਂਗੀ ਦੀ ਪਾਬੰਦੀ ਹੁਣ ਨਹੀਂ ਰਹੇਗੀ। ਇਸ ਐਲਾਨ ਨੇ ਸਕੂਲ ਬੋਰਡ, ਅਧਿਆਪਕ, ਪ੍ਰਿੰਸੀਪਲ ਸਮੇਤ ਸਿੱਖਿਆ ਸੰਬੰਧੀ ਸੰਸਥਾਵਾਂ ਨੂੰ ਹੈਰਾਨ ਕਰ ਦਿੱਤਾ ਹੈ। ਕਈਆਂ ਨੇ ਇਸ ਫੈਸਲੇ ਨੂੰ ਸਮਾਜਿਕ ਏਕਤਾ ਲਈ ਖਤਰਾ ਕਰਾਰ ਦਿੱਤਾ ਹੈ। ਪਹਿਲਾਂ ਸਰਕਾਰ ਇਸ ਸ਼ਰਤ ਦੇ ਸ਼ਬਦ ਬਦਲਣ ਦੀ ਤਿਆਰੀ ਕਰ ਰਹੀ ਸੀ, ਪਰ ਹੁਣ ਇਸ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਹੈ। ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਦਾ ਕਹਿਣਾ ਹੈ ਕਿ ਤੇ ਰੀਤੀ ਦੀ ਜ਼ਿੰਮੇਵਾਰੀ ਕਰਾਊਨ ਦੀ ਹੈ, ਨਾ ਕਿ ਸਕੂਲਾਂ ਦੀ। ਉਹਨਾਂ ਨੇ ਕਿਹਾ ਹੈ ਕਿ ਸਕੂਲਾਂ ਨੂੰ ਸਾਫ਼ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ ਕਿ ਮਾਓਰੀ ਵਿਦਿਆਰਥੀਆਂ ਲਈ ਬਰਾਬਰੀ ਦੇ ਨਤੀਜੇ ਤੇ ਰਿਓ ਮਾਓਰੀ ਸਿਖਾਉਣਾ ਅਤੇ ਸੱਭਿਆਚਾਰਕ ਸਮਝ ਯਕੀਨੀ ਬਣਾਉਣ, ਪਰ ਤਰੀਤੀ ਦੀਆਂ ਸ਼ਰਤਾਂ ਦੀ ਵਿਆਖਿਆ ਕਰਨਾ ਉਹਨਾਂ ਦਾ ਕੰਮ ਨਹੀਂ ਹੈ, ਇਹ ਜ਼ਿੰਮੇਵਾਰੀ ਮੇਰੀ ਹੈ।
ਹੁਣ ਤੱਕ ਕਾਨੂੰਨ ਅਨੁਸਾਰ ਸਕੂਲਾਂ ਨੂੰ ਆਪਣੀ ਨੀਤੀ ਅਤੇ ਸਿਲੇਬਸ 'ਚ ਮਾਓਰੀ ਰਿਵਾਇਤਾਂ, ਗਿਆਨ ਅਤੇ ਭਾਸ਼ਾ ਦਿਖਾਉਣੀ ਲਾਜ਼ਮੀ ਸੀ, ਪਰ ਹੁਣ ਇਹ ਸ਼ਰਤ ਹਟਾ ਦਿੱਤੀ ਗਈ ਹੈ। ਇਸ ਤੇ NZ ਸਕੂਲ ਬੋਰਡ ਐਸੋਸੀਏਸ਼ਨ ਦੇ ਪ੍ਰਧਾਨ ਮੈਰੇਡਿਥ ਕੈਨੇਟ ਨੇ ਕਿਹਾ ਹੈ ਕਿ ਇਸ ਨਾਲ ਸਕੂਲ ਬੋਰਡ ਦੀ ਕਰਾਊਨ ਵਜੋਂ ਕਾਨੂੰਨੀ ਭੂਮਿਕਾ ਕਮਜ਼ੋਰ ਹੋਵੇਗੀ। ਮਾਓਰੀ ਵਿਦਿਆਰਥੀਆਂ ਦੇ ਨਤੀਜੇ ਸਮਝਣ ਅਤੇ ਇਤਿਹਾਸ ਅਤੇ ਤਰੀਤੀ ਜਾਣਨਾ ਜ਼ਰੂਰੀ ਹੈ। ਇਹ ਫੈਸਲਾ ਨੁਕਸਾਨਦਾਇਕ ਹੈ। ਪ੍ਰਿੰਸੀਪਲ ਫੈਡਰੇਸ਼ਨ ਨੇ ਕਿਹਾ ਹੈ ਕਿ ਬਿਨਾਂ ਇਸ ਸ਼ਰਤ ਦੇ ਮਾਓਰੀ ਭਾਸ਼ਾ ਦੇ ਇਤਿਹਾਸ ਤੇ ਅਟੈਕ ਦੇ ਰਾਹ ਖੁੱਲ੍ਹ ਜਾਣਗੇ। ਬਿਨਾਂ ਕਾਨੂੰਨੀ ਜ਼ਿੰਮੇਵਾਰੀ ਦਬਾਅ ਬਣੇਗਾ ਤੇ ਮਾਓਰੀ ਕੰਟੈਂਟ ਹਟਾਇਆ ਜਾਵੇ। ਅਧਿਆਪਕ ਯੂਨੀਅਨ NZEI ਨੇ ਸਰਕਾਰ ਤੇ ਸਿੱਖਿਆ ਤੋਂ ਤਰੀਤੀ ਅਤੇ ਮਾਓਰੀ ਤੱਤ ਕੱਟਣ ਦੇ ਦੋਸ਼ ਲਗਾਏ ਹਨ। ਇਸ ਤੇ ਐਕਟ ਪਾਰਟੀ ਦੇ ਲੀਡਰ ਡੇਵਿਡ ਸੈਮੋਰ ਨੇ ਇਸ ਨੂੰ ਸਿੱਖਿਆ ਲਈ ਵੱਡੀ ਜਿੱਤ ਕਰਾਰ ਦਿੱਤਾ ਹੈ। ਉਹ ਕਹਿੰਦੇ ਹਨ ਕਿ ਸਕੂਲ ਆਪਣੀ ਮਰਜ਼ੀ ਦੇ ਨਾਲ ਮਾਓਰੀ ਕੰਟੈਂਟ ਸਿਖਾ ਸਕਣਗੇ, ਪਰ ਕਾਨੂੰਨੀ ਮਜਬੂਰੀ ਹੁਣ ਨਹੀਂ ਹੋਵੇਗੀ। ਸੈਮੋਰ ਦਾ ਕਹਿਣਾ ਹੈ ਕਿ ਕਈ ਮਾਪਿਆਂ ਨੂੰ ਲੱਗਦਾ ਹੈ ਕਿ ਬੱਚਿਆਂ ਦੀ ਸਿੱਖਿਆ ਵਿੱਚ ਮਾਓਰੀ ਸਮੱਗਰੀ ਬੇਹੱਦ ਵੱਧ ਗਈ ਹੈ, ਸਤਿਕਾਰ ਅਤੇ ਸੰਤੁਲਨ ਵੀ ਹੋਣਾ ਚਾਹੀਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਉਹ ਮਾਓਰੀ ਨਤੀਜਿਆਂ ਤੇ ਧਿਆਨ ਦੇਵੇਗੀ, ਪਰ ਵਿਰੋਧੀਆਂ ਨੂੰ ਡਰ ਹੈ ਕਿ ਫੈਸਲਾ ਮਾਓਰੀ ਭਾਸ਼ਾ, ਸੱਭਿਆਚਾਰ ਅਤੇ ਇਤਿਹਾਸ ਨੂੰ ਸਿੱਖਿਆ ਪ੍ਰਣਾਲੀ ਤੋਂ ਪਿੱਛੇ ਧੱਕ ਦੇਵੇਗਾ। ਸਿੱਖਿਆ ਖੇਤਰ ਵਿੱਚ ਇਸ ਫੈਸਲੇ ਨੂੰ ਲੈ ਕੇ ਤਰਕ ਵੀ ਜਾਰੀ ਹੈ ਤੇ ਵਿਰੋਧ ਵੀ, ਪਰ ਰੀਤੀ ਨੂੰ ਸਕੂਲ ਪ੍ਰਣਾਲੀ ਤੋਂ ਹਟਾਉਣਾ ਵਿਦਿਆਰਥੀਆਂ ਲਈ ਫਾਇਦੇਮੰਦ ਹੋਵੇਗਾ ਜਾਂ ਨੁਕਸਾਨਦੇਹ, ਇਹ ਆਉਣ ਵਾਲਾ ਸਮਾਂ ਸਪਸ਼ਟ ਕਰੇਗਾ। ਨਿਊਜ਼ੀਲੈਂਡ ਦੀ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ, ਸਕੂਲਾਂ ਤੇ Treaty of Waitangi ਦੀ ਪਾਬੰਦੀ ਹੁਣ ਨਹੀਂ ਰਹੇਗੀ। ਇਸ ਐਲਾਨ ਨੇ ਸਕੂਲ ਬੋਰਡ, ਅਧਿਆਪਕ, ਪ੍ਰਿੰਸੀਪਲ ਸਮੇਤ ਸਿੱਖਿਆ ਸੰਬੰਧੀ ਸੰਸਥਾਵਾਂ ਨੂੰ ਹੈਰਾਨ ਕਰ ਦਿੱਤਾ ਹੈ। ਕਈਆਂ ਨੇ ਇਸ ਫੈਸਲੇ ਨੂੰ ਸਮਾਜਿਕ ਏਕਤਾ ਲਈ ਖਤਰਾ ਕਰਾਰ ਦਿੱਤਾ ਹੈ। ਪਹਿਲਾਂ ਸਰਕਾਰ ਇਸ ਸ਼ਰਤ ਦੇ ਸ਼ਬਦ ਬਦਲਣ ਦੀ ਤਿਆਰੀ ਕਰ ਰਹੀ ਸੀ, ਪਰ ਹੁਣ ਇਸ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਹੈ। ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਦਾ ਕਹਿਣਾ ਹੈ ਕਿ ਤਰੀਤੀ ਦੀ ਜ਼ਿੰਮੇਵਾਰੀ ਕਰਾਊਨ ਦੀ ਹੈ, ਨਾ ਕਿ ਸਕੂਲਾਂ ਦੀ। ਉਹਨਾਂ ਨੇ ਕਿਹਾ ਹੈ ਕਿ ਸਕੂਲਾਂ ਨੂੰ ਸਾਫ਼ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ ਕਿ ਮਾਓਰੀ ਵਿਦਿਆਰਥੀਆਂ ਲਈ ਬਰਾਬਰੀ ਦੇ ਨਤੀਜੇ ਤੇ ਰਿਓ ਮਾਓਰੀ ਸਿਖਾਉਣਾ ਅਤੇ ਸੱਭਿਆਚਾਰਕ ਸਮਝ ਯਕੀਨੀ ਬਣਾਉਣ, ਪਰ ਤਰੀਤੀ ਦੀਆਂ ਸ਼ਰਤਾਂ ਦੀ ਵਿਆਖਿਆ ਕਰਨਾ ਉਹਨਾਂ ਦਾ ਕੰਮ ਨਹੀਂ ਹੈ, ਇਹ ਜ਼ਿੰਮੇਵਾਰੀ ਮੇਰੀ ਹੈ। ਹੁਣ ਤੱਕ ਕਾਨੂੰਨ ਅਨੁਸਾਰ ਸਕੂਲਾਂ ਨੂੰ ਆਪਣੀ ਨੀਤੀ ਅਤੇ ਸਿਲੇਬਸ 'ਚ ਮਾਓਰੀ ਰਿਵਾਇਤਾਂ, ਗਿਆਨ ਅਤੇ ਭਾਸ਼ਾ ਦਿਖਾਉਣੀ ਲਾਜ਼ਮੀ ਸੀ, ਪਰ ਹੁਣ ਇਹ ਸ਼ਰਤ ਹਟਾ ਦਿੱਤੀ ਗਈ ਹੈ। ਇਸ ਤੇ NZ ਸਕੂਲ ਬੋਰਡ ਐਸੋਸੀਏਸ਼ਨ ਦੇ ਪ੍ਰਧਾਨ ਮੈਰੇਡਿਥ ਕੈਨੇਟ ਨੇ ਕਿਹਾ ਹੈ ਕਿ ਇਸ ਨਾਲ ਸਕੂਲ ਬੋਰਡ ਦੀ ਕਰਾਊਨ ਵਜੋਂ ਕਾਨੂੰਨੀ ਭੂਮਿਕਾ ਕਮਜ਼ੋਰ ਹੋਵੇਗੀ। ਮਾਓਰੀ ਵਿਦਿਆਰਥੀਆਂ ਦੇ ਨਤੀਜੇ ਸਮਝਣ ਅਤੇ ਇਤਿਹਾਸ ਅਤੇ ਤਰੀਤੀ ਜਾਣਨਾ ਜ਼ਰੂਰੀ ਹੈ। ਇਹ ਫੈਸਲਾ ਨੁਕਸਾਨਦਾਇਕ ਹੈ। ਪ੍ਰਿੰਸੀਪਲ ਫੈਡਰੇਸ਼ਨ ਨੇ ਕਿਹਾ ਹੈ ਕਿ ਬਿਨਾਂ ਇਸ ਸ਼ਰਤ ਦੇ ਮਾਓਰੀ ਭਾਸ਼ਾ ਦੇ ਇਤਿਹਾਸ ਤੇ ਅਟੈਕ ਦੇ ਰਾਹ ਖੁੱਲ੍ਹ ਜਾਣਗੇ। ਬਿਨਾਂ ਕਾਨੂੰਨੀ ਜ਼ਿੰਮੇਵਾਰੀ ਦਬਾਅ ਬਣੇਗਾ ਤੇ ਮਾਓਰੀ ਕੰਟੈਂਟ ਹਟਾਇਆ ਜਾਵੇ।
ਅਧਿਆਪਕ ਯੂਨੀਅਨ NZEI ਨੇ ਸਰਕਾਰ ਤੇ ਸਿੱਖਿਆ ਤੋਂ ਤਰੀਤੀ ਅਤੇ ਮੌਰੀ ਤੱਤ ਕੱਟਣ ਦੇ ਦੋਸ਼ ਲਗਾਏ ਹਨ। ਇਸ ਤੇ ਐਕਟ ਪਾਰਟੀ ਦੇ ਲੀਡਰ ਡੇਵਿਡ ਸੈਮੋਰ ਨੇ ਇਸ ਨੂੰ ਸਿੱਖਿਆ ਲਈ ਵੱਡੀ ਜਿੱਤ ਕਰਾਰ ਦਿੱਤਾ ਹੈ। ਉਹ ਕਹਿੰਦੇ ਹਨ ਕਿ ਸਕੂਲ ਆਪਣੀ ਮਰਜ਼ੀ ਦੇ ਨਾਲ ਮੌਰੀ ਕੰਟੈਂਟ ਸਿਖਾ ਸਕਣਗੇ, ਪਰ ਕਾਨੂੰਨੀ ਮਜਬੂਰੀ ਹੁਣ ਨਹੀਂ ਹੋਵੇਗੀ। ਸੈਮੋਰ ਦਾ ਕਹਿਣਾ ਹੈ ਕਿ ਕਈ ਮਾਪਿਆਂ ਨੂੰ ਲੱਗਦਾ ਹੈ ਕਿ ਬੱਚਿਆਂ ਦੀ ਸਿੱਖਿਆ ਵਿੱਚ ਮੌਰੀ ਸਮੱਗਰੀ ਬੇਹੱਦ ਵੱਧ ਗਈ ਹੈ, ਸਤਿਕਾਰ ਅਤੇ ਸੰਤੁਲਨ ਵੀ ਹੋਣਾ ਚਾਹੀਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਉਹ ਮੌਰੀ ਨਤੀਜਿਆਂ ਤੇ ਧਿਆਨ ਦੇਵੇਗੀ, ਪਰ ਵਿਰੋਧੀਆਂ ਨੂੰ ਡਰ ਹੈ ਕਿ ਫੈਸਲਾ ਮੌਰੀ ਭਾਸ਼ਾ, ਸੱਭਿਆਚਾਰ ਅਤੇ ਇਤਿਹਾਸ ਨੂੰ ਸਿੱਖਿਆ ਪ੍ਰਣਾਲੀ ਤੋਂ ਪਿੱਛੇ ਧੱਕ ਦੇਵੇਗਾ। ਸਿੱਖਿਆ ਖੇਤਰ ਵਿੱਚ ਇਸ ਫੈਸਲੇ ਨੂੰ ਲੈ ਕੇ ਤਰਕ ਵੀ ਜਾਰੀ ਹੈ ਅਤੇ ਵਿਰੋਧ ਵੀ, ਪਰ ਰੀਤੀ ਨੂੰ ਸਕੂਲ ਪ੍ਰਣਾਲੀ ਤੋਂ ਹਟਾਉਣਾ ਵਿਦਿਆਰਥੀਆਂ ਲਈ ਫਾਇਦੇਮੰਦ ਹੋਵੇਗਾ ਜਾਂ ਨੁਕਸਾਨਦੇਹ, ਇਹ ਆਉਣ ਵਾਲਾ ਸਮਾਂ ਸਪਸ਼ਟ ਕਰੇਗਾ। ਨਿਊਜ਼ੀਲੈਂਡ ਦੀ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ, ਸਕੂਲਾਂ ਤੇ Treaty of Waitangi ਦੀ ਪਾਬੰਦੀ ਹੁਣ ਨਹੀਂ ਰਹੇਗੀ। ਇਸ ਐਲਾਨ ਨੇ ਸਕੂਲ ਬੋਰਡ, ਅਧਿਆਪਕ, ਪ੍ਰਿੰਸੀਪਲ ਸਮੇਤ ਸਿੱਖਿਆ ਸੰਬੰਧੀ ਸੰਸਥਾਵਾਂ ਨੂੰ ਹੈਰਾਨ ਕਰ ਦਿੱਤਾ ਹੈ। ਕਈਆਂ ਨੇ ਇਸ ਫੈਸਲੇ ਨੂੰ ਸਮਾਜਿਕ ਏਕਤਾ ਲਈ ਖਤਰਾ ਕਰਾਰ ਦਿੱਤਾ ਹੈ। ਪਹਿਲਾਂ ਸਰਕਾਰ ਇਸ ਸ਼ਰਤ ਦੇ ਸ਼ਬਦ ਬਦਲਣ ਦੀ ਤਿਆਰੀ ਕਰ ਰਹੀ ਸੀ, ਪਰ ਹੁਣ ਇਸ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਹੈ। ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਦਾ ਕਹਿਣਾ ਹੈ ਕਿ ਤਰੀਤੀ ਦੀ ਜ਼ਿੰਮੇਵਾਰੀ ਕਰਾਊਨ ਦੀ ਹੈ, ਨਾ ਕਿ ਸਕੂਲਾਂ ਦੀ। ਉਹਨਾਂ ਨੇ ਕਿਹਾ ਹੈ ਕਿ ਸਕੂਲਾਂ ਨੂੰ ਸਾਫ਼ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ ਕਿ ਮੌਰੀ ਵਿਦਿਆਰਥੀਆਂ ਲਈ ਬਰਾਬਰੀ ਦੇ ਨਤੀਜੇ ਤੇ ਰਿਓ ਮੌਰੀ ਸਿਖਾਉਣਾ ਅਤੇ ਸੱਭਿਆਚਾਰਕ ਸਮਝ ਯਕੀਨੀ ਬਣਾਉਣ, ਪਰ ਤਰੀਤੀ ਦੀਆਂ ਸ਼ਰਤਾਂ ਦੀ ਵਿਆਖਿਆ ਕਰਨਾ ਉਹਨਾਂ ਦਾ ਕੰਮ ਨਹੀਂ ਹੈ, ਇਹ ਜ਼ਿੰਮੇਵਾਰੀ ਮੇਰੀ ਹੈ। ਹੁਣ ਤੱਕ ਕਾਨੂੰਨ ਅਨੁਸਾਰ ਸਕੂਲਾਂ ਨੂੰ ਆਪਣੀ ਨੀਤੀ ਅਤੇ ਸਿਲੇਬਸ 'ਚ ਮੌਰੀ ਰਿਵਾਇਤਾਂ, ਗਿਆਨ ਅਤੇ ਭਾਸ਼ਾ ਦਿਖਾਉਣੀ ਲਾਜ਼ਮੀ ਸੀ, ਪਰ ਹੁਣ ਇਹ ਸ਼ਰਤ ਹਟਾ ਦਿੱਤੀ ਗਈ ਹੈ। ਇਸ ਤੇ NZ school board association ਦੇ ਪ੍ਰਧਾਨ ਮੈਰੇਡਿਥ ਕੈਨੇਟ ਨੇ ਕਿਹਾ ਹੈ ਕਿ ਇਸ ਨਾਲ ਸਕੂਲ ਬੋਰਡ ਦੀ ਕਰਾਊਨ ਵਜੋਂ ਕਾਨੂੰਨੀ ਭੂਮਿਕਾ ਕਮਜ਼ੋਰ ਹੋਵੇਗੀ। ਮੌਰੀ ਵਿਦਿਆਰਥੀਆਂ ਦੇ ਨਤੀਜੇ ਸਮਝਣ ਅਤੇ ਇਤਿਹਾਸ ਅਤੇ ਤਰੀਤੀ ਜਾਣਨਾ ਜ਼ਰੂਰੀ ਹੈ। ਇਹ ਫੈਸਲਾ ਨੁਕਸਾਨਦਾਇਕ ਹੈ। ਪ੍ਰਿੰਸੀਪਲ ਫੈਡਰੇਸ਼ਨ ਨੇ ਕਿਹਾ ਹੈ ਕਿ ਬਿਨਾਂ ਇਸ ਸ਼ਰਤ ਦੇ ਮੌਰੀ ਭਾਸ਼ਾ ਦੇ ਇਤਿਹਾਸ ਤੇ ਅਟੈਕ ਦੇ ਰਾਹ ਖੁੱਲ੍ਹ ਜਾਣਗੇ। ਬਿਨਾਂ ਕਾਨੂੰਨੀ ਜ਼ਿੰਮੇਵਾਰੀ ਦਬਾਅ ਬਣੇਗਾ ਤੇ ਮੌਰੀ ਕੰਟੈਂਟ ਹਟਾਇਆ ਜਾਵੇ। ਅਧਿਆਪਕ ਯੂਨੀਅਨ NZEI ਨੇ ਸਰਕਾਰ ਤੇ ਸਿੱਖਿਆ ਤੋਂ ਤਰੀਤੀ ਅਤੇ ਮੌਰੀ ਤੱਤ ਕੱਟਣ ਦੇ ਦੋਸ਼ ਲਗਾਏ ਹਨ। ਇਸ ਤੇ ਐਕਟ ਪਾਰਟੀ ਦੇ ਲੀਡਰ ਡੇਵਿਡ ਸੈਮੋਰ ਨੇ ਇਸ ਨੂੰ ਸਿੱਖਿਆ ਲਈ ਵੱਡੀ ਜਿੱਤ ਕਰਾਰ ਦਿੱਤਾ ਹੈ। ਉਹ ਕਹਿੰਦੇ ਹਨ ਕਿ ਸਕੂਲ ਆਪਣੀ ਮਰਜ਼ੀ ਦੇ ਨਾਲ ਮੌਰੀ ਕੰਟੈਂਟ ਸਿਖਾ ਸਕਣਗੇ, ਪਰ ਕਾਨੂੰਨੀ ਮਜਬੂਰੀ ਹੁਣ ਨਹੀਂ ਹੋਵੇਗੀ। ਸੈਮੋਰ ਦਾ ਕਹਿਣਾ ਹੈ ਕਿ ਕਈ ਮਾਪਿਆਂ ਨੂੰ ਲੱਗਦਾ ਹੈ ਕਿ ਬੱਚਿਆਂ ਦੀ ਸਿੱਖਿਆ ਵਿੱਚ ਮੌਰੀ ਸਮੱਗਰੀ ਬੇਹੱਦ ਵੱਧ ਗਈ ਹੈ, ਸਤਿਕਾਰ ਅਤੇ ਸੰਤੁਲਨ ਵੀ ਹੋਣਾ ਚਾਹੀਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਉਹ ਮੌਰੀ ਨਤੀਜਿਆਂ ਤੇ ਧਿਆਨ ਦੇਵੇਗੀ, ਪਰ ਵਿਰੋਧੀਆਂ ਨੂੰ ਡਰ ਹੈ ਕਿ ਫੈਸਲਾ ਮੌਰੀ ਭਾਸ਼ਾ, ਸੱਭਿਆਚਾਰ ਅਤੇ ਇਤਿਹਾਸ ਨੂੰ ਸਿੱਖਿਆ ਪ੍ਰਣਾਲੀ ਤੋਂ ਪਿੱਛੇ ਧੱਕ ਦੇਵੇਗਾ। ਸਿੱਖਿਆ ਖੇਤਰ ਵਿੱਚ ਇਸ ਫੈਸਲੇ ਨੂੰ ਲੈ ਕੇ ਤਰਕ ਵੀ ਜਾਰੀ ਹੈ ਅਤੇ ਵਿਰੋਧ ਵੀ, ਪਰ ਰੀਤੀ ਨੂੰ ਸਕੂਲ ਪ੍ਰਣਾਲੀ ਤੋਂ ਹਟਾਉਣਾ ਵਿਦਿਆਰਥੀਆਂ ਲਈ ਫਾਇਦੇਮੰਦ ਹੋਵੇਗਾ।